ਤਾਂ ਐਂਟੀ ਸਕੈਬ ਬਿੱਲ ਕੀ ਹੈ ਕਿ ਜਦੋਂ ਯੂਨੀਅਨਾਈਜ਼ ਜਿਹੜੇ ਵਰਕਰ ਨੇ ਉਹ ਹੜਤਾਲ ਦੇ ਉੱਪਰ ਜਾਂਦੇ ਨੇ, ਤਾਂ ਉਸ ਸਮੇਂ ਦੌਰਾਨ ਜਿਹੜੇ ਨਵੇਂ ਵਰਕਰ ਹੁੰਦੇ ਨੇ, ਜਿਹੜੇ ਯੂਨੀਅਨ ਦਾ ਹਿੱਸਾ ਨਹੀਂ ਹੁੰਦੇ, ਤਾਂ ਉਹਨਾਂ ਨੂੰ ਕੰਪਨੀਆਂ ਕੰਮ ਤੇ ਸੱਦ ਲੈਂਦੀਆਂ ਨੇ ਤੇ ਉਹ ਕੰਮਕਾਜ ਜਿਹੜਾ ਉਹ ਚੱਲਦਾ ਰਹਿੰਦਾ। ਇਹਦੇ ਨਾਲ ਯੂਨੀਅਨ ਦੀ ਜਿਹੜੀ ਦਬਾਅ ਬਣਾਉਣ ਦੀ ਨੀਤੀ ਹੁੰਦੀ ਹੈ, ਉਹ ਕਮਜ਼ੋਰ ਹੁੰਦੀ ਹੈ। ਸੋ ਫੈਡਰਲ ਸਰਕਾਰ ਦੇ ਵਿੱਚ ਪਿਛਲੇ ਸਮੇਂ ਦੌਰਾਨ ਐਂਟੀ ਸਕੈਬ ਬਿੱਲ ਜਿਹੜਾ ਉਹ ਲਿਆਂਦਾ ਗਿਆ ਸੀ, ਜਿਹਨੂੰ ਹਾਊਸ ਆਫ ਕਾਮਨਸ ਦੇ ਵਿੱਚ ਲਿਬਰਲਸ ਤੇ ਐਨਡੀਪੀ ਦੇ ਸਮਰਥਨ ਦੇ ਨਾਲ ਉਹ ਪਾਸ ਹੋਇਆ। ਤਾਂ ਫਿਰ ਉਹ ਸੈਨੇਟ ਦੇ ਵਿੱਚ ਸੀ, ਤਾਂ ਹੁਣ ਸੈਨੇਟ ਦੇ ਵੱਲੋਂ ਵੀ ਐਂਟੀ ਸਕੈਬ ਬਿੱਲ ਨੂੰ ਪਾਸ ਜਿਹੜਾ ਉਹ ਕਰ ਦਿੱਤਾ ਗਿਆ। ਤੇ ਜਦੋਂ ਇਹ ਪਾਸ ਹੋਇਆ ਤਾਂ ਇਹਦੇ ਬਾਅਦ ਯੂਨੀਅਨਸ ਦੇ ਜਿਹੜੇ ਲੀਡਰ ਨੇ, ਉਹਨਾਂ ਨੇ ਇਹ ਗੱਲਬਾਤ ਕਹੀ ਹੈ ਕਿ ਵਰਕਰਸ ਦੀ ਭਲਾਈ ਦੇ ਲਈ ਚੁੱਕਿਆ ਗਿਆ ਕਦਮ ਹੈ। ਇਹਦੇ ਤਹਿਤ ਜਦੋਂ ਯੂਨੀਅਨਸ ਕਿਸੇ ਚੰਗੇ ਕੰਟਰੈਕਟ ਦੇ ਲਈ, ਭਾਵ ਕਿ ਜਦੋਂ ਕੰਟਰੈਕਟ ਨੈਗੋਸੀਏਸ਼ਨ ਹੋਣਾ ਹੁੰਦਾ 2 ਸਾਲਾਂ ਦੇ ਬਾਅਦ, 3 ਸਾਲਾਂ ਦੇ ਬਾਅਦ ਜਾਂ ਕਿਤੇ 4 ਸਾਲ ਦਾ ਵੀ ਹੁੰਦਾ, ਤਾਂ ਉਸ ਸਮੇਂ ਦੌਰਾਨ ਹਮੇਸ਼ਾ ਹੜਤਾਲ ਹੋ ਜਾਂਦੀ ਹੈ ਕਈ ਵਾਰੀ, ਕਿਉਂਕਿ ਜਿੰਨਾ ਕੁ ਤਨਖਾਹ ਵਾਧਾ ਜਾਂ ਤਮਾਮ ਚੀਜ਼ਾਂ ਵਰਕਰਸ ਮੰਗ ਰਹੇ ਹੁੰਦੇ ਆ, ਕੰਪਨੀਆਂ ਜਾਂ ਗਵਰਨਮੈਂਟ ਦੀ ਜਿਹੜੀ ਕਰਾਊਨ ਕਾਰਪੋਰੇਸ਼ਨ ਆ, ਉਹ ਕਈ ਵਾਰੀ ਉਹਦੇ ਨਾਲ ਸਹਿਮਤ ਨਹੀਂ ਹੁੰਦੀ। ਤਾਂ ਉਸ ਸਮੇਂ ਦੌਰਾਨ ਜਾ ਕੇ ਫਿਰ ਉਹ ਹੜਤਾਲ ਕਰ ਦਿੰਦੇ ਨੇ ਤੇ ਬਾਅਦ ਦੇ ਵਿੱਚ ਟੇਬਲ ਤੇ ਨੈਗੋਸੀਏਸ਼ਨ ਹੁੰਦੀ ਹੈ ਤੇ ਕੋਈ ਨਾ ਕੋਈ ਸਮਝੌਤਾ ਹੋ ਜਾਂਦਾ। ਪਰ ਹੁਣ ਜੇਕਰ ਫੈਡਰਲ ਅਧਿਕਾਰ ਖੇਤਰ ਦੇ ਵਿੱਚ ਆਉਣ ਵਾਲੇ ਜਿਹੜੇ ਵਰਕਰਸ ਨੇ ਜਾਂ ਬਿਜ਼ਨੈਸਸ ਨੇ, ਜਿੱਦਾਂ ਕਿ ਬੈਂਕਾਂ ਨੇ, ਤਾਂ ਉੱਥੇ ਫਿਰ ਜਦੋਂ ਯੂਨੀਅਨਾਈਜ਼ ਵਰਕਰਸ ਹੜਤਾਲ ਕਰਨਗੇ ਤਾਂ ਦੂਜੇ ਨਵੇਂ ਵਰਕਰਸ ਨੂੰ ਬਦਲਾਅ ਦੇ ਰੂਪ ਦੇ ਵਿੱਚ ਕੰਮ ਤੇ ਨਹੀਂ ਸੱਦਿਆ ਜਾ ਸਕਦਾ। ਉਹਦੇ ਤੇ 1 ਲੱਖ ਡਾਲਰ ਤੱਕ ਦਾ ਜੁਰਮਾਨਾ ਜਿਹੜਾ ਉਹ ਹੁਣ ਹੋ ਸਕਦਾਗਾ। ਤੇ ਜਿੱਥੇ ਵਰਕਰਸ ਯੂਨੀਅਨ ਇਹਦਾ ਸਵਾਗਤ ਕਰ ਰਹੀਆਂ ਨੇ, ਉੱਥੇ ਜਿਹੜੇ ਬਿਜ਼ਨਸ ਤੇ ਚੈਂਬਰ ਆਫ ਕਾਮਰਸ ਨੇ, ਉਹਨਾਂ ਨੇ ਇਹ ਗੱਲਬਾਤ ਕਹੀ ਹੈ ਕਿ ਬਹੁਤ ਸਾਰੀਆਂ ਸਮਾਲ ਸਕੇਲ ਬਿਜ਼ਨੈਸਸ ਤੇ ਇਹਦਾ ਅਸਰ ਪੈ ਸਕਦਾ, ਜਿਹੜੇ ਕਿ ਫੈਡਰਲ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਨੇ। ਇਸ ਤੋਂ ਇਲਾਵਾ ਉਹ ਕਹਿੰਦੇ ਕਿ ਕੁਝ ਚੀਜ਼ਾਂ ਐਸੈਂਸ਼ੀਅਲਸ ਹੁੰਦੀਆਂ ਨੇ ਫੈਮਿਲੀਜ਼ ਦੇ ਲਈ, ਤੇ ਜੇਕਰ ਉੱਥੇ ਜਾ ਕੇ ਐਸੈਂਸ਼ੀਅਲ ਸਰਵਿਸਿਜ਼ ਦੇ ਵਿੱਚ ਉਹ ਹੜਤਾਲ ਕਰ ਦਿੰਦੇ ਨੇ, ਤਾਂ ਕਹਿੰਦੇ ਕਿ ਉਹਦੇ ਨਾਲ ਸਪਲਾਈ ਚੇਨ ਜਿਹੜੀ ਉਹ ਪ੍ਰਭਾਵਿਤ ਹੋ ਸਕਦੀ ਹੈ। ਪਰ ਐਨਡੀਪੀ ਦੇ ਵੱਲੋਂ ਇਸ ਬਿੱਲ ਦੇ ਉੱਪਰ ਸੁਭਾਵਿਕ ਤੌਰ ਤੇ ਆਪਣੀ ਪਿੱਠ ਜਿਹੜੀ ਉਹ ਥਪਥਪਾਈ ਜਾਣੀ ਹੈ ਜਦੋਂ ਇਹ ਕਾਨੂੰਨ ਬਣ ਜਾਣਾਗਾ, ਕਿਉਂਕਿ ਐਨਡੀਪੀ ਪਹਿਲਾਂ ਵੀ ਇਹ ਗੱਲ ਕਹਿ ਚੁੱਕੀ ਹੈ ਕਿ ਉਹਨਾਂ ਨੇ ਐਂਟੀ ਸਕੈਬ ਬਿੱਲ ਆਲਰੇਡੀ ਦੋ ਵਾਰੀ ਇੰਪਲੀਮੈਂਟ ਕਰਵਾਉਣ ਦੀ ਕੋਸ਼ਿਸ਼ ਕੀਤੀ, ਹਾਊਸ ਦੇ ਵਿੱਚ ਟੇਬਲ ਕੀਤਾ, ਪਰ ਲਿਬਰਲਸ ਤੇ ਕੰਜ਼ਰਵੇਟਿਵਸ ਦੋਵੇਂ ਇਹਦੇ ਵਿਰੋਧ ਦੇ ਵਿੱਚ ਭੁਗਤਦੇ ਰਹੇ ਨੇ। ਪਰ ਹੁਣ ਸਿਆਸੀ ਸਥਿਤੀਆਂ ਇਸ ਢੰਗ ਦੀਆਂ ਨੇ ਕਿ ਲਿਬਰਲਸ ਨੇ ਜੇਕਰ ਐਨਡੀਪੀ ਦੇ ਸਮਰਥਨ ਦੇ ਨਾਲ ਸਰਕਾਰ ਚਲਾਉਣੀ ਹੈ, ਭਾਵ ਕਿ ਬਹੁਤ ਸਾਰੇ ਬਿੱਲ ਹਾਊਸ ਆਫ ਕਾਮਨਸ ਦੇ ਵਿੱਚ ਪਾਸ ਕਰਵਾਉਣੇ ਨੇ ਸਰਕਾਰ ਨੇ, ਤਾਂ ਉਹਦੇ ਲਈ ਐਨਡੀਪੀ ਦਾ ਸਹਿਯੋਗ ਚਾਹੀਦਾ ਤੇ ਉਹਦੀਆਂ ਕੁਝ ਸ਼ਰਤਾਂ ਨੇ, ਸਮਝੌਤਾ ਗਾ, ਤਾਂ ਉਹਦੇ ਤਹਿਤ universal pharma care, anti scab ਜਿਹੜਾ ਹੈ, ਇਹ ਤਮਾਮ ਬਿੱਲ ਉਹਦੇ ਹਿੱਸੇਦਾਰ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।